ਇੱਕ ਤਾਂ ਇਹਨਾਂ ਨੇ ਦੋ ਦੋ ਵਾਰੀ ਕਿਹਾ ਅੱਜ ਵੀ ਮੇਰਾ ਪੁੱਤ ਇੰਨਾ ਸੋਹਣਾ ਨਹੀਂ ਸੀ, ਪਰ ਮੈਨੂੰ ਮੈਸੇਜ ਤੇ ਮੈਸੇਜ ਆ ਰਹੇ ਨੇ ਵੀ ਬਾਪੂ ਜੀ ਨੂੰ ਇਹ ਗੱਲ ਕਹੋ ਵੀ ਉਹਨਾਂ ਨੇ ਅੱਜ ਤਾਂ ਕਹਿਤਾ, ਇਦੋਂ ਬਾਅਦ ਉਹਨਾਂ ਨੇ ਐ ਨਹੀਂ ਕਹਿਣਾ ਵੀ ਮੇਰਾ ਪੁੱਤ ਸੋਹਣਾ ਨਹੀਂ ਸੀ, ਸਾਡਾ ਭਰਾ ਹੀਰਾ ਸੀ। ਮੈਨੂੰ ਮਾਣ ਮਹਿਸੂਸ ਹੁੰਦਾ ਹੈ। ਬਾਕੀ ਤੁਸੀਂ ਮੇਰੇ ਭਰਾ ਹੋ, ਮੇਰੇ ਬੱਚੇ ਹੋ, ਤੁਹਾਨੂੰ ਪਤਾ ਹੀ ਹੈ ਵੀ ਕਿਸੇ ਦਾ ਕੀਤਾ ਕਿਸੇ ਦੇ ਸਿਰ ਥੋਪ ਦੇਣਾ ਇਹ ਚੰਗੀ ਗੱਲ ਨਹੀਂ ਹੁੰਦੀ। ਹੁਣ ਉਹਨਾਂ ਨੇ ਕਿਹਾ ਵੀ ਸ਼ਗਨਪ੍ਰੀਤ ਇਹਦਾ ਮਤਲਬ ਮੈਨੇਜਰ ਸੀ, ਕਿ ਸ਼ਗਨਪ੍ਰੀਤ ਦੀ ਸਜ਼ਾ ਸਿੱਧੂ ਨੂੰ ਦੇਣੀ ਸੀ, ਸਿੱਧੂ ਮਾਰਨਾ ਸੀ, ਸ਼ਗਨਪ੍ਰੀਤ ਨੂੰ ਕਿਉਂ ਨਹੀਂ ਮਾਰਿਆ? ਅਸੀਂ ਤਾਂ ਬਸ ਉਹਨਾਂ ਤੋਂ ਇਹੀ ਸਵਾਲ ਪੁੱਛਣੇ ਚਾਹੁੰਦੇ ਹਾਂ ਵੀ ਕਿਸੇ ਦੀ ਸਜ਼ਾ ਕਿਸੇ ਨੂੰ ਕਿਉਂ ਦਿੱਤੀ ਜਾਵੇ। ਉਹ ਸਿੱਧੂ ਨੂੰ ਗੈਂਗਸਟਰਾਂ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੈ। ਜਦੋਂ ਸਿੱਧੂ ਤੋਂ ਸਿੱਧੂ ਤੇ ਕੋਈ ਗਾਣੇ ਦਾ ਪਰਚਾ ਕਰ ਦਿੰਦੇ ਆ, ਕੋਈ ਘਰੇ ਬੈਠ ਕੇ ਉਹ ਗੁਣਗੁਣਾਉਂਦਾ ਉਹਦਾ ਪਰਚਾ ਕਰ ਦਿੰਦੇ ਆ, ਕਿ ਫਿਰ ਜਦੋਂ ਸਿੱਧੂ ਦੇ ਗੈਂਗਸਟਰਾਂ ਨਾਲ ਸੰਬੰਧ ਸੀ ਤੇ ਪੁਲਿਸ ਨੇ ਉਹਦੇ ਤੇ ਕੋਈ ਪਰਚਾ ਨਹੀਂ ਕੀਤਾ? ਇਹ ਤੁਸੀਂ ਸਾਰੇ ਜਣੇ ਉਹਨਾਂ ਨੂੰ ਪੁੱਛੋ ਤਾਂ ਸਹੀ ਵੀ ਹੋਰ ਤਾਂ ਨਿੱਕੇ ਮੋਟੇ ਉਹਦੇ ਤੇ ਛੇ ਸੱਤ ਪਰਚੇ ਕਰਤੇ, ਤੇ ਜਿਹੜਾ ਉਹਨੇ ਮਤਲਬ ਉਹਨੂੰ ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੈਗੇ ਵੀ ਉਹ ਤੇ ਗੈਂਗਸਟਰਾਂ ਨਾਲ ਸੰਬੰਧ ਸੀਗੇ, ਤੇ ਫਿਰ ਉਹ- ਉਹਦਾ ਪਰਚਾ ਕਿਉਂ ਨਹੀਂ ਹੋਇਆ ਹੁਣ ਤੱਕ ਸਿੱਧੂ ਤੇ? ਇਹਦਾ ਮਤਲਬ ਕੁਛ ਹੈ ਹੀ ਨਹੀਂ। ਸਾਡੇ ਤਾਂ ਤੁਸੀਂ ਹੋਈ ਉਮੀਦ ਹੋ, ਤੁਹਾਡੇ ਤੋਂ ਉਮੀਦ ਰੱਖਦੇ ਹਾਂ, ਹੋਰ ਸਾਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਤੁਹਾਡੇ ਵੀ ਬੱਚੇ ਗਾਹਾਂ ਆਉਂਦੇ ਆ ਮੂਹਰੇ, ਗੱਭਰੂ ਹੋਈ ਜਾਂਦੇ ਆ, ਗੱਭਰੂ ਹੈਗੇ ਆ। ਵੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਆਪਦੇ ਜਵਾਕਾਂ ਨੂੰ ਬਚਾ ਲਓ, ਜਾਂ ਤਾਂ ਇਹਨਾਂ ਨੂੰ ਬਾਹਰ ਤੋਰ ਦਿਓ ਜਾਂ ਇਹਨਾਂ ਨੂੰ ਤਰੱਕੀ ਨਾ ਕਰਨ ਦਿਓ, ਕਿਉਂਕਿ ਇੱਥੇ ਤਰੱਕੀ ਕਰਨ ਵਾਲੇ ਦਾ ਹਰੇਕ ਦੁਸ਼ਮਣ ਬਣ ਜਾਂਦਾ। Thank you.